ਵੈਸੇ ਮੈਨੂੰ ਤਾਂ ਇਹੀ ਲੱਗਦਾ ਸਾਡੀਆਂ ਮਾਵਾਂ ਜ਼ਿਆਦਾ ਸੁਖਾਲੀਆਂ ਸੀ।
ਹੂੰ।
ਉਹਨਾਂ ਨੇ ਹੱਥ ਤੇ ਰੱਖ ਕੇ ਅਚਾਰ ਨਾਲ ਰੋਟੀ ਖਾ ਕੇ, ਸਾਡੇ ਵਰਗਿਆਂ ਨੇ ਫਾਈਵ ਸਟਾਰ ਤੱਕ ਜਾ ਕੇ ਰੋਟੀ ਖਾ ਕੇ ਇਹ ਸਫ਼ਰ ਤੈਅ ਕੀਤਾ।
ਹੂੰ। ਹੂੰ।
ਇਸ 'ਚ ਕੋਈ ਸ਼ੱਕ ਨਹੀਂ। ਜਿੰਨੀਆਂ ਬਦਲਾਵ ਅਸੀਂ ਦੇਖੇ ਨੇ, ਸ਼ਾਇਦ ਤੁਸੀਂ ਵੀ ਨਾ ਦੇਖ ਸਕੋ।
ਹੂੰ।
ਉਹਦਾ ਕਾਰਨ ਹੈ, ਉਸ ਵੇਲੇ ਨਾ ਜਿਹੜੀਆਂ ਖੋਜਾਂ ਸੀ, ਸਾਇੰਟੀਫਿਕ ਜਿਹੜੀ ਟੈਕਨੋਲੋਜੀ ਸੀ, ਉਹ ਬਹੁਤ ਧੀਮੀ ਤੋਰ ਤੁਰਦੀ ਸੀ।
ਹੂੰ ਹੂੰ।
ਮਹੀਨੇ ਦੋ ਮਹੀਨੇ ਬਾਅਦ ਕੋਈ ਨਵੀਂ ਚੀਜ਼ ਆਉਂਦੀ ਸੀ, ਬੜੇ ਹੈਰਾਨ ਹੋ ਕੇ, ਅੱਛਾ ਐਂ ਵੀ ਹੋ ਜਾਂਦਾ, ਇਸ ਤਰ੍ਹਾਂ ਦੇਖਦੇ ਸੀ।
ਹੂੰ। ਹੂੰ। ਹੂੰ।
ਪਰ ਹੌਲੀ ਹੌਲੀ ਕੀ ਹੋਇਆ, ਉਹਦੀ ਸਪੀਡ ਇੰਨੀ ਤੇਜ਼ ਹੋ ਗਈ ਕਿ ਸਾਡੀ ਜਨਰੇਸ਼ਨ ਤੱਕ ਆਉਂਦੇ ਆ ਅਸੀਂ ਇੰਨੇ ਹੈਰਾਨ ਹੋਇਆ ਕਰੀਏ, ਅੱਛਾ ਐਂ ਵੀ ਹੋ ਜਾਂਦਾ ਹੁੰਦਾ ਆ, ਜਿਹੜਾ ਬੰਦਾ ਰੇਡੀਓ ਤੇ ਬੋਲਦਾ ਉਹਦੀ ਫੋਟੋ ਵੀ ਆ ਜਾਂਦੀ ਹੁੰਦੀ ਆ।
ਹੂੰ।
ਇਹ ਗੱਲ ਸਾਡੇ ਵਾਸਤੇ ਬੜੀ ਹੈਰਾਨੀ ਦੀ ਸੀ।
ਹੂੰ।
ਪਰ ਅਗਲੀ ਜਨਰੇਸ਼ਨ ਜਿਹੜੀ ਹੈ, ਤੁਹਾਡੀ ਜਿਹੜੀ ਜਨਰੇਸ਼ਨ ਹੈ, ਉਹ ਸਾਡੇ ਨਾਲੋਂ ਬਿਲਕੁਲ ਅਲੱਗ ਹੈ।
ਹੂੰ।
ਇਹ ਜਿਹੜੀ ਤੁਸੀਂ ਜ਼ਿੰਮੇਵਾਰੀਆਂ ਦੀ ਗੱਲ ਤੋਰੀ ਸੀ ਨਾ, ਪਹਿਲਾਂ ਔਰਤਾਂ ਇਕੱਲੇ ਘਰ ਦੇ ਵਿੱਚ ਕੰਮ ਕਰਦੀਆਂ ਸੀ, ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਸੀ, ਚਾਹੇ ਉਹਨੂੰ ਜੀਓਗ੍ਰਾਫੀਕਲ ਸਮਝ ਲਓ, ਚਾਹੇ ਉਹਨਾਂ ਨੂੰ ਹਿਸਟੋਰੀਕਲ ਸਮਝ ਲਓ, ਹਾਲਾਤ ਇਸ ਤਰ੍ਹਾਂ ਸੀ ਕਿ ਔਰਤ ਘਰ ਦੀ ਚਾਰ ਦੀਵਾਰੀ ਦੇ ਅੰਦਰ ਹੀ ਸੀ।
ਹੂੰ। ਹੂੰ।